ਵੀਰ ਜੀ, ਆਪਣੇ YouTube channel ਤੇ ਸਾਰਿਆਂ ਦਾ ਸਵਾਗਤ ਕਰਦੇ ਹਾਂ। ਪਿੰਡ ਕੰਗਨ ਖੇੜਾ, ਤਹਿਸੀਲ ਮਲੋਟ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ। ਜਿਹੜੀ ਸਾਹਮਣੇ ਸਕਰੀਨ ਤੇ ਤੁਸੀਂ ਝੋਟੀ ਦੇਖ ਰਹੇ ਹੋ, ਪਹਿਲਾ ਸੂਆ ਸੂਈ ਵੀ ਹੈ, ਆ ਸੂਣ ਵਾਲੀ, ਸੌਰੀ, ਇੱਕ ਦੋ ਦਿਨਾਂ ਦਾ ਸਮਾਂ ਬਾਕੀ ਹੈ। ਬੂਰੀ ਤੇਲੀਆ ਜਿਹਨੂੰ ਬੋਲਦੇ ਆ, ਉਹ ਝੋਟੀ ਹੈ। ਕੱਦ ਪੂਰਾ ਝੋਟੀ ਦਾ, ਥਣ ਹਵਾਨੇ ਦੀ ਬਹੁਤ ਜ਼ਿਆਦਾ ਸਾਫ ਸੁਥਰੀ ਹੈ। ਜੇ ਕਿਸੇ ਵੀਰ ਭਰਾ ਨੂੰ ਪਸੰਦ ਆਵੇ ਤਾਂ ਸੰਪਰਕ ਕਰ ਸਕਦਾ। ਥਣ ਬਹੁਤ ਚੰਗਾ ਮਜ਼ਬੂਤ ਥਣ ਲੱਗਿਆ ਜਿਹਨੂੰ ਕਹਿ ਦਿੰਦੇ ਆ। ਪਹਿਲਣ ਝੋਟੀ ਦੇ ਹੋਣ ਦੇ ਬਾਵਜੂਦ ਥਣ ਲੇਵਾ ਬਹੁਤ ਚੰਗਾ ਹੈ, ਚੁੰਝ ਵਾਲਾ ਥਣ ਲੱਗਿਆ ਹੋਇਆ ਚਵਾਈ। ਬੜੇ ਆਰਾਮ ਨਾਲ ਪਹਿਲਾ ਸੂਆ ਝੋਟੀ 12 ਕਿਲੋ ਦੁੱਧ ਪਾ ਦੂਗੀ। ਜਿਸ ਹਿਸਾਬ ਨਾਲ ਕੱਦ ਹੈ, ਕੁਆਲਿਟੀ ਹੈ ਮੱਝ ਦੇ, ਭਲਾ ਬੰਦਾ ਪੰਜ ਸੱਤ ਸੂਏ ਚੋ ਕੇ ਵੀ ਰੁਪਈਏ ਨਹੀਂ ਘਟਾਉਣ ਵਾਲੀ ਇਹੋ ਜਿਹੀ ਝੋਟੀ ਹੈ। ਸਾਫ ਸੁਥਰੀ ਹੈ, ਕੱਦ ਵੇਲ ਹਰ ਇੱਕ ਪੱਖ ਤੋਂ ਚੰਗੀ ਹੈ। ਜੇ ਕਿਸੇ ਵੀਰ ਭਰਾ ਨੂੰ ਪਸੰਦ ਆਵੇ ਤਾਂ ਸੰਪਰਕ ਕਰ ਸਕਦਾ। ਪਿੰਡ ਕੰਗਨ ਖੇੜਾ, ਤਹਿਸੀਲ ਮਲੋਟ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ। ਨਿੱਕਾ ਨਿੱਕਾ ਸਿੰਗ ਹੈ, ਪਤਲੀ ਲੰਮੀ ਗਰਦਨ ਹੈ। ਮੁੱਲ ਇਹਦਾ ਦੇਣ ਲੈਣ ਵਾਲਾ 1,15,000 ਰੁਪਈਆ ਹੈ। ਜੇ ਕਿਸੇ ਵੀਰ ਭਰਾ ਨੂੰ ਪਸੰਦ ਆਵੇ ਤਾਂ ਸੰਪਰਕ ਕਰ ਸਕਦਾ। ਆਪਣਾ ਚੈਨਲ ਅੱਗੇ ਵੀ ਚੱਲਦਾ ਸੀ, ਕਿਸੇ ਕਾਰਨ ਕੋਈ ਡਿਲੀਟ ਵੱਜ ਗਿਆ। ਨਹੀਂ ਆਪਾਂ ਜਿੰਨੀ ਕੁ ਗੱਲ ਹੁੰਦੀ ਆਪਾਂ ਉਨੀ ਕੁ ਹੀ ਕਰਦੇ ਹੁੰਦੇ ਆ, ਐਵੇਂ ਵਾਧੂ ਨਹੀਂ ਆਖੀਦਾ ਵੀ ਇੰਨਾ ਦੁੱਧ ਦੇ ਦੂ, ਇੰਨਾ ਦੇ ਦੂ। ਬੜੇ ਆਰਾਮ ਨਾਲ 12 ਕਿਲੋ ਦੁੱਧ ਝੋਟੀ ਪਹਿਲਾ ਸੂਆ ਪਾ ਦੂਗੀ। ਥਣ ਬਹੁਤ ਵਧੀਆ ਲੱਗਿਆ ਹੋਇਆ। ਮੇਨ ਮੁੱਦਾ ਪਸ਼ੂ ਦਾ ਥਣ ਹੀ ਹੁੰਦਾ ਹੈ, ਜੇ ਥਣ ਚੰਗਾ ਲੱਗਿਆ ਤਾਂ ਦੁੱਧ ਆਟੋਮੈਟਿਕ ਹੀ ਦੇਣਾ ਹੁੰਦਾ। ਵਿਰਲਾ ਮੁਰਲਾ ਬਹੁਤ ਆ ਥਣਾਂ 'ਚ, ਬਹੁਤ ਵਧੀਆ ਥਣ ਲੱਗਿਆ ਹੋਇਆ, ਮੋਟਾ ਮੋਟਾ ਗੁਲਾਬੀ ਗੁਲਾਬੀ ਥਣ ਲੱਗਿਆ ਹੋਇਆ। ਸੀਲ ਠੰਡੀ ਬਹੁਤ ਹੈ, ਜਿੰਨੀ ਵੀ ਕਹਿ ਦਿਓ ਉਨੀ ਸੀਲ ਠੰਡੀ ਹੈ ਪਹਿਲਣ ਹੋਣ ਦੇ ਬਾਵਜੂਦ ਵੀ। ਪਿੱਠ ਪੁੜੇ ਦੀ ਬਹੁਤ ਚੰਗੀ ਬਣਤਰ ਹੈ। ਲੇਵਾ ਲੂਆ ਬਹੁਤ, ਹਜੇ ਸੂਏ ਤੋਂ ਬਾਅਦ ਪਹਿਲਣ ਝੋਟੀ 20-22 ਦਿਨਾਂ ਤੋਂ ਫੁੱਲ ਦੁੱਧ ਤੇ ਅਡਰ ਬਣਾਉਂਦੀ ਹੈ। ਵੇਖ ਸਕਦੇ ਹੋ ਤੁਸੀਂ, ਪਹਿਲਾ ਸੂਆ ਬਹੁਤ ਚੰਗਾ ਅਡਰ ਬਣਾਇਆ ਤੇ ਬਣਾਊਗੀ ਵੀ ਹਜੇ ਹੋਰ ਚੰਗਾ ਅਡਰ। ਜੇ ਪਸੰਦ ਆਵੇ ਤਾਂ ਸੰਪਰਕ ਕਰ ਸਕਦਾ ਵੀਰ।